ਘਰ ਦਾ ਸਾਰਾ ਕੰਮ ਹੋ ਗਿਆ ਏ। ਮੈਨੂੰ ਤਾਂ ਬੜੀ ਭੁੱਖ ਲੱਗੀ ਆ। ਮੰਮੀ ਜੀ ਨੇ ਪਤਾ ਨਹੀਂ ਰੋਟੀ ਖਾਣੀ ਕਿ ਨਹੀਂ ਖਾਣੀ, ਪੁੱਛ ਹੀ ਲੈਣੀ ਇੱਕ ਵਾਰ। ਮੰਮੀ ਜੀ, ਮੈਂ ਰੋਟੀ ਬਣਾ ਲਿਆਵਾਂ?
ਹਜੇ ਮੈਨੂੰ ਭੁੱਖ ਨਹੀਂ ਲੱਗੀ, ਬਾਅਦ ਚੋਂ ਬਣਾਵੀਂ।
ਮੰਮੀ ਜੀ, ਮੈਨੂੰ ਬਹੁਤ ਭੁੱਖ ਲੱਗੀ ਆ, ਫਿਰ ਮੈਂ ਬਣਾ ਕੇ ਖਾ ਲਵਾਂ?
ਮੈਂ ਰੋਟੀ ਖਾ ਲਾਂ? ਜਾ ਜਾ, ਜਾ ਕੇ ਪਹਿਲੇ ਕੱਪੜੇ ਲਾਹ ਕੇ ਲਿਆ ਉੱਥੋਂ, ਧੁੱਪ 'ਚੋਂ ਖਰਾਬ ਹੋ ਜਾਣੇ ਆ। ਰੋਟੀ ਨਹੀਂ ਨਾ ਖਾਏਂਗੀ ਥੋੜੀ ਜਿਹੀ ਤੇ ਮਰ ਨਹੀਂ ਚੱਲੀ ਤੂੰ। ਰੋਟੀ ਖਾ ਲਾ, ਰੋਟੀ ਖਾ ਲਾ, ਰੋਟੀ ਖਾ ਲਾ, ਰੋਟੀ ਖਾ ਲਾ, ਬਸ ਰੋਟੀ ਖਾ ਲਾ, ਇਹੀ ਕੰਮ ਰਹਿੰਦਾ ਤੈਨੂੰ ਖਾਣ ਦਾ। ਜਾ। ਪਤਾ ਨਹੀਂ ਕਿੰਨੀ ਕੁ ਭੁੱਖ ਲੱਗਦੀ ਇਹਨੂੰ। ਹਾਂ, ਨੀ ਤੂੰ ਰੋਟੀ ਖਾਣ ਵੀ ਬਹਿ ਗਈ ਆ? ਜਾ ਪਹਿਲੇ ਮੇਰੇ ਲਈ ਵੀ ਰੋਟੀ ਪਾ ਕੇ ਲੈ ਕੇ ਆ, ਫੇਰ ਖਾਵੀਂ ਰੋਟੀ।
ਓਕੇ ਮੰਮੀ ਜੀ, ਲਿਆ ਦੇਣੀ ਆ। ਐ ਲਓ ਮੰਮੀ ਜੀ।
ਕਿੱਦਾਂ ਭੁੱਖਿਆਂ ਵਾਂਗੂ ਖਾਣ ਡਈ ਆ, ਗੱਪੜ ਗੱਪੜ, ਜਿੱਦਾਂ ਕਦੀ ਇਹਨੂੰ ਰੋਟੀ ਨਾ ਮਿਲੀ ਹੋਵੇ, ਸਦੀਆਂ ਦੀ ਭੁੱਖੀ ਹੋਵੇ। ਜਿੱਦਾਂ ਪੇਕਿਆਂ ਤੋਂ ਨਾ ਭੁੱਖੀ ਆਈ ਹੋਵੇ। ਨਾ ਮੈਂ ਕੀ ਕਹਿ ਦਿੱਤਾ ਜੋ ਤੂੰ ਗਲੇਡੂ ਸੁੱਟਣ ਲੱਗ ਗਈ ਏਡੇ ਏਡੇ? ਨਾ ਹੁਣ ਤੂੰ ਕਿੱਥੇ ਚੱਲੀ ਆ? ਬਹਿ ਕੇ ਰੋਟੀ ਖਾ ਲਾ, ਨਹੀਂ ਤਾਂ ਮੇਰੇ ਪੁੱਤ ਨੂੰ ਸ਼ਿਕਾਇਤ ਲਾਏਂਗੀ ਕਿ ਮੈਨੂੰ ਮੰਮੀ ਰੋਟੀ ਵੀ ਨਹੀਂ ਖਾਣ ਦਿੰਦੀ। ਅੱਜ ਕੱਲ੍ਹ ਤੇ ਨਾ ਭਲਾਈ ਦਾ ਜ਼ਮਾਨਾ ਹੀ ਨਹੀਂ ਰਹਿ ਗਿਆ, ਕਿਸੇ ਨੂੰ ਤਾਂ ਕੁਝ ਕਹਿ ਹੀ ਨਹੀਂ ਸਕਦੇ। ਲੈ ਦੱਸ, ਇਹ ਮਹਾਰਾਣੀ ਤੇ ਮੰਜੇ ਤੇ ਪੈਰ ਪਸਾਰ ਕੇ ਸੁੱਤੀ ਪਈ ਆ। ਬਸ ਇਹਨੂੰ ਖਾਣ ਤੋਂ ਤੇ ਬਸ ਆਰਾਮ ਕਰਨ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੈਗਾ। ਕੁਦਰਤ ਹੈ। ਮੰਮੀ ਜੀ, ਤੁਸੀਂ? ਨਾ ਕੰਮ ਮੁੱਕ ਗਿਆ ਤੇਰਾ ਜੋ ਮੰਜੇ ਤੇ ਆਰਾਮ ਫਰਮਾ ਰਹੀ ਆ?
ਉਹ ਨਾ ਮੰਮੀ ਜੀ, ਮੈਨੂੰ ਚੱਕਰ ਆਉਂਦੇ ਪਏ ਸੀਗੇ, ਤਾਂ ਕਰਕੇ ਮੈਂ ਥੋੜ੍ਹੀ ਦੇਰ ਲੰਮੀ ਪੈ ਗਈ ਸੀ।
ਆਉਂਦੇ ਸੀ ਤੈਨੂੰ ਜਿਹੜੇ ਚੱਕਰ। ਜਾ, ਜਾ, ਜਾ ਕੇ ਮੇਰੇ ਲਈ ਇੱਕ ਕੱਪ ਚਾਹ ਦਾ ਬਣਾ ਕੇ ਲੈ ਕੇ ਆ। ਮੈਂ ਬਾਹਰ ਗਈ ਸੀ, ਮੈਂ ਬਹੁਤ ਥੱਕ ਗਈ ਆਂ, ਸਰੀਰ ਟੁੱਟਣ ਡਿਆ ਆ ਮੇਰਾ। ਜਾ, ਜਾ ਕੇ ਚਾਹ ਦਾ ਘੁੱਟ ਬਣਾ ਕੇ ਲੈ ਕੇ ਆ। ਹਾਲੇ ਤਾਂ ਮੈਂ ਇਹਦੇ ਕੋਲੋਂ ਇੰਨਾ ਕੰਮ ਨਹੀਂ ਕਰਾਉਂਦੀ, ਤੇ ਜੇ ਮੈਂ ਇਹਦੇ ਕੋਲੋਂ ਕੰਮ ਕਰਾਉਂਦੀ ਹੋਵਾਂ ਨਾ, ਤੇ ਪਤਾ ਨਹੀਂ ਇਹ ਕੀ ਕਰੇ। ਉਹ ਲੈ ਆ ਚਾਹ ਹੁਣ। ਇੱਕ ਕੱਪ ਚਾਹ ਬਣਾਉਣ ਗਈ ਆ ਕਿ ਪੂਰੇ ਮਹੱਲੇ ਦੀ ਚਾਹ ਦਾ ਪਤੀਲਾ ਧਰ ਲਿਆ ਏ?
ਮੰਮੀ।
ਮੀਤੋ, ਤੂੰ? ਉਹ ਵੀ ਇਸ ਹਾਲਤ ਵਿੱਚ? ਕੀ ਹੋਇਆ?
ਮੰਮੀ, ਮੈਂ ਨਹੀਂ ਉਸ ਘਰ ਦੇ ਵਿੱਚ ਜਾਣਾ। ਮੇਰੀ ਸੱਸ ਮੇਰੇ ਕੋਲੋਂ ਇਸ ਹਾਲਤ ਦੇ ਵਿੱਚ ਸਾਰਾ ਘਰ ਦਾ ਕੰਮ ਕਰਾਉਂਦੀ ਆ, ਤਾਨੇ ਵੀ ਉੱਤੋਂ ਇੰਨੇ ਦਿੰਦੀ ਆ। ਮੰਮੀ, ਰੋਟੀ ਵੀ ਨਹੀਂ ਖਾਣ ਨੂੰ ਦਿੰਦੀ ਚੰਗੀ ਤਰ੍ਹਾਂ। ਮੈਂ ਨਹੀਂ ਜਾਣਾ ਉਸ ਘਰ 'ਚ ਮੰਮੀ, ਉਹ ਘਰ ਘਰ ਨਹੀਂ ਨਰਕ ਆ ਮੰਮੀ। ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਉਸ ਔਰਤ ਨੂੰ ਮੇਰੇ ਤੇ ਜਰਾ ਜਿਹਾ ਵੀ ਤਰਸ ਨਹੀਂ ਆਉਂਦਾ। ਮੰਨਿਆ ਮੈਂ ਕਿਸੇ ਹੋਰ ਦੀ ਧੀ ਆ, ਪਰ ਹੈ ਤਾਂ ਇਨਸਾਨ ਹੀ ਹੈ ਨਾ। ਸਹੁਰੇ ਵਾਲੇ ਭੁੱਲ ਜਾਂਦੇ ਨੇ ਮੰਮੀ ਕਿ ਦੂਜਿਆਂ ਦੀ ਧੀ ਵੀ ਕਿਸੇ ਦੀ ਧੀ ਆ। ਉਹਨੂੰ ਵੀ ਤਕਲੀਫ ਹੁੰਦੀ, ਉਹਨੂੰ ਵੀ ਦਰਦ ਹੁੰਦਾ ਆ। ਕੀ ਸਾਰੇ ਹੀ ਸਹੁਰੇ ਇਦਾਂ ਦੇ ਹੁੰਦੇ ਨੇ?
ਦੂਜਿਆਂ ਦਾ ਤੇ ਮੈਨੂੰ ਪਤਾ ਨਹੀਂ ਧੀਏ, ਪਰ ਮੈਂ ਇੱਕ ਬਹੁਤ ਬੁਰੀ ਸੱਸ ਹਾਂ, ਬਹੁਤ ਬੁਰੀ। ਮੈਂ ਬਹੁਤ ਮਾੜਾ ਕੀਤਾ ਆਪਣੀ ਨੂੰਹ ਨਾਲ। ਮੈਂ ਉਹਦਾ ਦੁੱਖ ਬਿਲਕੁਲ ਵੀ ਸਮਝ ਨਾ ਪਾਈ। ਅੱਜ ਮੇਰੀ ਧੀ ਤੇ ਬੀਤੀ ਆ ਤੇ ਫਿਰ ਮੈਨੂੰ ਪਤਾ ਲੱਗਾ ਕਿ ਦਰਦ ਕੀ ਹੁੰਦਾ ਹੈ।
ਐ ਲਓ ਮੰਮੀ ਜੀ ਚਾਹ। ਦੀਦੀ, ਤੁਸੀਂ ਕਦੋਂ ਆਏ?
ਰੁਕੋ, ਮੈਂ ਤੁਹਾਡੇ ਲਈ ਵੀ ਚਾਹ ਬਣਾ ਕੇ ਲਿਆ ਦੇਨੀ ਆ। ਨਹੀਂ ਨਹੀਂ ਪੁੱਤ, ਤੂੰ ਬੈਠ, ਚਾਹ ਮੈਂ ਬਣਾ ਕੇ ਲੈ ਕੇ ਆਉਣੀ ਆ।
ਕੋਈ ਨਾ ਮੰਮੀ ਜੀ, ਉਹ ਮੈਂ ਬਣਾ ਲਿਆਉਣੀ ਆ ਮੰਮੀ ਜੀ।
ਮੈਨੂੰ ਪੁੱਤ, ਅੱਜ ਜਦੋਂ ਮੇਰੀ ਧੀ ਨਾਲ ਇਹ ਸਭ ਬੀਤਿਆ ਨਾ, ਮੈਨੂੰ ਫਿਰ ਅਹਿਸਾਸ ਹੋਇਆ, ਜਦੋਂ ਆਪਣੀ ਕੁੱਖ ਨੂੰ ਲੱਤ ਵੱਜਦੀ ਨਾ, ਫੇਰ ਹੀ ਦਰਦ ਮਹਿਸੂਸ ਹੁੰਦਾ ਏ। ਤੇ ਮੈਨੂੰ ਪੁੱਤ ਆਪਣੀ ਗਲਤੀ ਸਮਝ ਆ ਗਈ ਆ। ਤੂੰ ਬੈਠ, ਮੈਂ ਜਾ ਕੇ ਚਾਹ ਬਣਾ ਕੇ ਲੈ ਕੇ ਆਉਣੀ ਆ। ਨਾਲੇ ਪੁੱਤ, ਅੱਜ ਤੋਂ ਆਪਾਂ ਨਾ ਇਕੱਠੇ ਬਹਿ ਕੇ ਚਾਹ ਪੀਆ ਕਰਾਂਗੇ। ਤੇ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਨਾ, ਮੈਂ ਤੇਰੀ ਮਦਦ ਕਰਿਆ ਕਰੂੰਗੀ, ਤੇਰਾ ਹੱਥ ਵੰਡਾਇਆ ਕਰੂੰਗੀ ਧੀਏ। ਅੱਜ ਤੋਂ ਬਾਅਦ ਮੈਂ ਤੇਰੀ ਸੱਸ ਨਹੀਂ, ਮੈਂ ਤੇਰੇ ਨਾਲ ਇੱਕ ਮਾਂ ਵਰਗਾ ਸਲੂਕ ਕਰੂੰਗੀ। ਮੈਨੂੰ ਮਾਫ ਕਰ ਦੀਂ ਧੀਏ।